ਲੈ ਆ ਭਰਾਵਾ, ਕਿੱਥੇ ਚੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਜੌੜ ਸਿੰਘ ਵਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੁਹਾਨੂੰ ਇਸ ਘਰੋਂ ਤਿੰਨ ਐਨੀਮਲ ਵਿਕਰੀ ਵਾਲੇ ਵਿਖਾ ਦੇਣੇ ਆਪਾਂ। ਇੱਕ ਇਹ ਸਾਹੀਵਾਲ ਤੇ ਗਿਰ ਮਿਕਸ, ਗਿਰ ਦੇ ਵਿੱਚ ਮਿਕਸ ਆ ਗਈ ਗਊ, ਬਹੁਤ ਸ਼ਾਨਦਾਰ।
ਗਿਰ ਦੇ ਵਿੱਚ ਪਿਓਰ।
ਤੇ ਇੱਕ ਸੱਜਣੋ ਬੂਰੀ ਨੀਲੀ ਦੀ ਝੋਟੀ ਵਿਖਾ ਦਿਆਂਗੇ। ਤਿੰਨਾਂ ਦਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛਦੇ ਆਂ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਹੈ। ਤੁਹਾਡਾ ਧੰਨਵਾਦ। ਭਾਊ ਜੀ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਸੰਧੂ ਚੈਨਲ ਨੂੰ ਦੇਖ ਰਹੇ ਭੈਣ ਭਰਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਧੰਨਵਾਦ ਜੀ ਤੁਹਾਡਾ, ਧੰਨਵਾਦ।
ਵਧੀਆ ਬਾਈ, ਵਧੀਆ।
ਹੋਰ ਚੜ੍ਹਦੀ ਕਲਾ ਨਾ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਸ਼ੁਕਰ ਹੈ, ਗੁਰੂ ਦੀ ਕਿਰਪਾ ਹੀ ਚਾਹੀਦੀ ਹੈ ਨਾ।
ਜੀ ਵੀਰ।
ਤੇ ਆਪਣਾ ਐਡਰੈਸ ਦੇ ਦਈਏ।
ਫੋਨ ਨੰਬਰ ਆਪਣਾ 99063 82025, ਐਡਰੈਸ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੱਡੇ ਸਭਰਾ ਤੋਂ ਪਹੁੰਚ ਕਰ ਸਕਦੇ, ਹਰੀਕੇ ਪੱਤਨ ਤੋਂ, ਕੋਟ ਬੁੱਢਾ, ਨਵਾਂ ਪੁਲ, ਪੱਟੀ ਤੋਂ ਪੱਟੀ ਮੋੜ, ਚੀਮਾ, ਬਰਵਾਲਾ, ਦੁਬਲੀ, ਇਹ ਸਾਰੇ ਨਾਲ ਲੱਗਦੇ ਪਿੰਡ।
ਹਾਂਜੀ, ਨਾਲ ਨਾਲ। ਤੇ ਬਾਕੀ ਸਾਰੇ ਭੈਣਾਂ ਭਰਾ ਆਨਲਾਈਨ ਜਾਣਦੇ ਹੀ ਆ
ਹਾਂਜੀ, ਤਕਰੀਬਨ ਮੈਕਸੀਮਮ ਸਾਰੇ ਹੀ ਦੇਖਦੇ ਆ ਸਾਰੇ ਚੈਨਲਾਂ ਤੇ।
ਹਨਾ?
ਬਿਲਕੁਲ ਜੀ, ਹਾਂਜੀ
ਹਾਂ, ਜਾਣਦੇ ਹੀ ਆ ਸਾਰੇ। ਤੇ ਅੱਜ ਤਿੰਨ ਵਿਖਾ ਦਈਏ।
ਬਿਲਕੁਲ ਜੀ। ਭਾਅ ਪੜਤੇ ਸੰਧੂ ਉੜਦੀਆਂ ਵਾਲੇ ਰਹਿਣਗੇ ਤੇ ਬਹੁਤ ਜਿਹੜਾ ਜਾਇਜ਼ ਰੇਟ ਰਹੂਗਾ ਸਾਰੇ ਪਸ਼ੂਆਂ ਦਾ।
ਠੀਕ ਆ। ਆ ਬੂਰੀ ਦਾ ਕੀ ਹਿਸਾਬ ਆ ਜੀ?
ਆ ਬੂਰੀ ਜਿਹੜੀ ਆ, ਪਹਿਲਾ ਸੂਆ ਸੂਣਾ, ਸੂਣ ਦਾ ਜ਼ਰੂਰ ਹਜੇ 10 ਦਿਨ ਦਾ ਸਮਾਂ ਇਹਦਾ ਹੈਗਾ ਵਾ।
ਠੀਕ ਆ, ਓਕੇ।
ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਲੈ ਜੂਗੀ।
10 ਦਿਨ ਲੈ ਜੂ ਅਜੇ।
ਬਾਕੀ ਜਿਹੜੀ ਮਾਰਕਿੰਗ ਆ ਚੌਂ ਪੈਰਾਂ 'ਚ ਆ, ਅਗਲੇ ਬੰਨੇ ਜਿਹੜਾ ਬੱਲ ਆ ਗਿਆ, ਮੁੱਛ ਮਾਛੇ ਦੀ ਬੱਗੀ ਆ ਗਈ।
ਹਾਂਜੀ,
ਕੱਲ ਨੂੰ ਬੂਰੀ ਤੋਂ ਨੀਲੇ ਬੱਚੇ ਵੀ ਲੈਣੇ ਹੋਣ ਤੇ ਆਪਾਂ ਜਿਹੜੇ ਇਹਦੇ ਤੋਂ ਲੈ ਸਕਦੇ ਆ।
ਹਾਂ,
ਬਾਕੀ ਥੋੜਾ ਚਲੋ ਹਜੇ ਪਲੂਣ ਉਪਰਾਪਨ ਕਰਦੀ ਆ, ਬਾਕੀ ਲਾਏ ਪਈ ਆ ਜਿਹੜੀ ਹਜੇ 10 ਦਿਨ ਜ਼ਰੂਰ ਖਿੱਚੂਗੀ ਹਜੇ।
ਉਹ ਪਰਾ ਕਰਦੀ ਆ। ਠੀਕ ਆ, ਠੀਕ ਆ। ਊਂ ਝੋਟੀ ਸੁਥਰੀ ਆ,
ਝੋਟੀ ਬਹੁਤ ਸੋਹਣੀ ਆ, ਸਾਫ ਸੁਥਰੀ ਆ,
ਥਣ ਵੀ ਚੰਗਾ।
ਮੈਂ ਕਹਿੰਦਾ ਸਾਰੀ ਸਾਫ ਆ।
ਹਾਂ, ਥਣ ਵੇਖੀ ਹੈ ਨਾ।
ਹਾਂ, ਬਹੁਤ ਸੋਹਣਾ ਵਾ। ਹਜੇ ਢਿੱਲਾਂ ਢੁੱਲਾਂ ਚੰਗੀਆਂ ਨੇ ਹਜੇ, ਕਿਉਂਕਿ ਬਿਲਕੁਲ ਜਿਹੜਾ ਲੇਵਾ ਜਿੰਨਾ ਵੀ ਕੱਢੂਗੀ ਪਿੱਛੇ ਨੂੰ ਕੱਢੂਗੀ ਤੇ ਚੰਗੀ ਬਣੂਗੀ।
ਤੇ ਬਾਕੀ ਭਾਰ ਪਿੱਛੇ ਲੋ ਬੇਫਿਕਰੀ ਆ।
ਬਿਲਕੁਲ ਜੀ, ਭਾਰ ਪਿੱਛੇ ਦੀ ਆਪਣੀ ਤਸੱਲੀ ਰਹੂ।
ਠੀਕ ਆ। ਤੇ ਇਹਦਾ ਰੇਟ ਫਿਰ ਸ਼ਾਹ ਜੀ?
ਆ ਰੇਟ ਇਹਦਾ 67,000, ਉਹਦੇ ਚੋਂ ਮਾਨਤਾਨ ਜ਼ਰੂਰ ਹੋਊ,
ਓਕੇ, 60 ਤੇ 7 67,000 ਤੇ ਉਹ ਚੋਂ ਵੀ ਮਾਨਤਾਨ ਨਹੀਂ।
ਵਿੱਚੋਂ ਮਾਨਤਾਨ ਹੋਊ।
ਰੇਟ ਤਾਂ ਕਰਤਾ ਜਮਾਂ ਜਾਇਜ਼ ਹਨਾ, ਕੱਟੀਆਂ ਵਾਲਾ ਹੀ।
ਬਿਲਕੁਲ ਜੀ, ਬੂਰੀ ਆ, ਕੱਟੀਆਂ ਵਾਲਾ
ਕਿਆ ਬਾਤ ਆ।
ਤੇ ਬਾਕੀ ਬਣੂਗੀ ਵੀ ਚੰਗੀ।
ਤੇ ਆ ਆ ਗਈ ਗਿਰ।
ਇਹ ਆ ਗਈ ਗੇਰ ਆ ਗਈ ਆ।
ਠੀਕ ਆ।
ਇਹਨੂੰ ਸੂਈ ਨੂੰ ਜਿਹੜਾ ਕੋਈ 12-15 ਦਿਨ ਦਾ ਸਮਾਂ ਹੋ ਗਿਆ।
12 ਤੋਂ 15 ਦਿਨਾਂ ਦਾ ਬੱਚਾ, ਮਗਰ ਬੱਚਾ ਬੱਚੀ ਆ, ਮਗਰ ਵੱਛੀ ਆ ਗਈ।
ਮਗਰ ਵੱਛੀ ਆ ਗਈ ਹੈ ਜੀ। ਵੱਛੀ ਵੀ ਜਿਹੜੀ ਗਿਰ ਦੇ ਵਿੱਚ ਆ ਗਈ ਆ।
ਓਕੇ, ਆ ਗਈ ਬੱਚੇ ਤੇ ਹਨਾ।
ਹਾਂਜੀ ਬਿਲਕੁਲ ਜੀ, ਬੱਚੇ ਦਾ ਬਹੁਤ ਕਰਦੀ ਆ ਤੇ ਠੰਡੀ ਬਹੁਤ ਜ਼ਿਆਦੀ ਸੰਧੂ।
ਠੀਕ ਆ, ਓਕੇ। ਠੰਡੀ ਹੋਣੀ ਜ਼ਰੂਰੀ ਆ ਹਨਾ।
ਹਾਂਜੀ, ਠੰਡੀ ਤਾਂ ਬਹੁਤ ਜ਼ਿਆਦੀ, ਜਿੱਦਾਂ ਮਰਜ਼ੀ ਆਪਾਂ ਇਹਨੂੰ ਛੱਡ ਕੇ ਮੰਨ ਲਾ ਬੱਚੇ ਨੂੰ ਆਰਾਮ ਨਾਲ।
ਠੀਕ ਆ।
ਬਾਕੀ ਗੱਲ ਕਰੀਏ ਇਹਦੀ ਕੁਆਲਿਟੀ ਦੀ, ਜੋ ਗਿਰ ਦੇ ਵਿੱਚ ਹੋਣਾ ਚਾਹੀਦਾ, ਬੰਨ ਆ ਗਈ, ਧੁੰਨ ਆ ਗਿਆ ਇਹਦਾ, ਥੱਲੇ ਹਲਕਾ ਜਿਹੜਾ ਚੀਨਾ ਪਾਣਾ ਆ ਗਿਆ, ਤੇ ਜਿਹੜਾ ਕੰਨ ਆ ਬਿਲਕੁਲ ਮੁੱਢ ਤੋਂ ਪਤਲਾ ਤੇ ਕੁੰਡਾ।
ਹਾਂਜੀ, ਓਕੇ। ਚੀਨਾ ਪਾਣਾ ਗਿਆ ਹਨਾ। ਤੇ ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ ਜੀ?
ਧਾਰਾਂ ਇਹਦੇ ਕੋਲੇ ਜਿਹੜਾ ਆਪਾਂ ਲੈਂਦਾ ਸੀਗਾ ਤਕਰੀਬਨ 9 ਕਿਲੋ ਦੱਸ ਦੇਗੀ, ਆਪਾਂ 8 ਕਿਲੋ ਜਿਹੜਾ ਤਸੱਲੀ ਨਾਲ ਦੇ ਦਿਆਂਗੇ ਚਵਾ ਕੇ।
ਦੇ ਦਿਆਂਗੇ ਚਵਾ ਕੇ
ਬਾਕੀ ਗੱਲ ਆ ਗਈ ਇਹਦੀ ਸੰਧੂ, ਦੁੱਧ ਇਹਦਾ ਮੱਝਾਂ ਵਾਲਾ, ਫੈਟ ਇਹਦੀ 6 ਹੀ ਰਹੂਗੀ, ਟੌਪ ਕੁਆਲਿਟੀ।
ਮੱਝਾਂ ਨਾਲ। ਵਾਕਈ ਟੌਪ ਕੁਆਲਿਟੀ ਆ।
ਤੁਹਾਨੂੰ ਪਤਾ ਗਿਰ ਤੇ ਸਾਹੀਵਾਲ ਜਿਹੜੀ ਆ, ਇਹਦਾ ਘਿਓ ਵੀ ਤੁਹਾਨੂੰ ਪਤਾ ਕਿੱਥੇ 2-2000 ਰੁਪਏ ਨੂੰ ਕਿਲੋ ਵਿਕੀ ਜਾਂਦੇ ਆ,
ਹਾਂ, ਵਿਕਦਾ ਮਹਾਰਾਜ ਵਿਕਦਾ, 2500 ਨੂੰ ਵੀ ਨਹੀਂ ਮਿਲਦਾ ਹੁਣ।
ਨਹੀਂ ਮਿਲਦੇ ਆ। ਤੇ ਕਿਉਂਕਿ ਇਹਦੇ ਵਿੱਚ ਜਿਹੜੀ ਫਰਤੀਲਾਪਨ, ਚੁਸਤੀਪਨ, ਬੱਚਿਆਂ ਲਈ ਵੀ ਜਿਹੜਾ ਇਹਦਾ ਦੁੱਧ ਜਿਹੜਾ ਲਾਹੇਵੰਦ ਆ।
ਠੀਕ ਆ, ਚੰਗਾ ਲਾਹੇਵੰਦ। ਓਕੇ, ਇਹਦਾ ਰੇਟ ਕਿੱਡਾ ਕਾ ਸ਼ਾਹ ਜੀ?
ਰੇਟ ਇਹਦਾ ਲੈ ਦੇ ਜਿਹਾ ਹੀ ਮੁੱਲ ਹੋਊਗਾ, ਰੇਟ ਇਹਦਾ 33,000 ਰੁਪਈਆ ਲੈ ਦੇ, 33,000 ਉੜਦੀਆਂ ਵਾਲਾ।
ਠੀਕ ਆ, 33,000। ਉੜਦੀਆਂ ਵਾਲਾ ਕੰਮ ਹੀ ਕੀਤਾ, ਸ਼ਾਮ ਦਾ ਟਾਈਮ ਆ ਹਨਾ।
ਬਿਲਕੁਲ ਜੀ, ਉੜਦੀਆਂ ਵਾਲਾ ਰੇਟ ਹੈ ਇਹਦਾ। ਤੇ ਚੋਣ ਚਾਣ ਬਹੁਤ ਚੰਗੀ ਆ, ਸਾਫ ਸੁਥਰੀ ਆ।
ਓਕੇ ਓਕੇ, ਠੀਕ ਆ, ਠੀਕ ਠੀਕ।
ਹਾਂਜੀ, ਬਾਕੀ ਆਪਾਂ ਇਹਦੀਆਂ ਧਾਰਾਂ ਵੀ ਦੋ ਦੋ ਚਾਰ ਚਾਰ ਮਾਰ ਕੇ, ਹਾਂ ਜ਼ਰੂਰ ਲਿਆ ਕਾਕਾ ਪਾ ਇਹਨੂੰ ਰੱਸੀ ਲਾ।
ਹਾਂ ਵਿਖਾਈਏ ਵੀ, ਲਿਆਓ ਸ਼ੇਰਾ ਵੱਛੀ ਕਰ ਨੇੜੇ ਇਹਦੇ। ਹਾਂ ਸੱਜਣੋ, ਬੱਚਾ ਲਾਤਾ ਵੀਰ ਨੇ ਤੇ ਤੁਹਾਨੂੰ ਵੰਗਾ ਲਾ ਕੇ ਤੇ ਧਾਰਾਂ ਵਿਖਾ ਦਿੰਦੇ ਆ।
ਬਿਲਕੁਲ ਬੱਚਾ ਲਾਤਾ, ਠੀਕ ਹੈ।
ਦੇਖਿਓ ਸੱਜਣੋ, ਲੈ ਕਰੋ ਚੋਣ ਚੈੱਕ।
ਚਵਾਈ ਬਹੁਤ ਵਧੀਆ ਸੰਧੂ, ਠੰਡੀ,
ਜਿਵੇਂ ਪਹਿਲਾਂ ਗੱਲ ਕੀਤੀ, ਨਾਲੇ ਦੁੱਧ ਮੱਝਾਂ ਵਰਗਾ ਹਨਾ।
ਬਿਲਕੁਲ ਚਿੱਟਾ ਦੁੱਧ ਆ,
ਬਸ ਇਹਦੇ 'ਚ ਇਹੀ ਹੋਣਾ ਚਾਹੀਦਾ ਵੀ ਸੀਲ ਹੋਵੇ, ਬਾਲਟੀ ਰੱਖ ਕੇ ਚੋਂਦੀ ਹੋਵੇ।
ਸੀਲ ਹੋਵੇ। ਬਿਲਕੁਲ ਸੰਧੂ, ਬਾਲਟੀ ਨਾਲ ਜਿਹੜਾ ਹਨਾ ਖਾ
ਆਪਾਂ ਵੀ ਪੈਸੇ ਲਾਏ ਚੋ ਕੇ ਹੀ ਲਈ ਹੋਣੀ ਆ, ਆਪਣੇ ਕੋਲੇ ਕੀ ਪਤਾ ਕਿਹੋ ਜਿਹੇ ਕਾਰੀਗਰ ਨੇ ਆ ਜਾਣਾ।
ਚੋ ਕੇ। ਬਿਲਕੁਲ ਸੰਧੂ, ਬਾਕੀ ਦੁੱਧ ਦਾ ਜਿਹੜਾ ਇਹਦਾ ਮੱਝਾਂ ਵਾਲਾ।
ਮੱਝਾਂ ਵਾਲਾ ਤੇ 33,000।
ਹਾਂਜੀ, 33,000।
ਠੀਕ ਹੈ, ਠੀਕ ਹੈ, ਠੀਕ।
ਬਾਕੀ ਚਲੋ ਹੁਣ ਚੋਈਆਂ ਚਵਾਈਆਂ ਸੀਗੀਆਂ, ਫਿਰ ਵੀ ਚਲੋ ਆਪਾਂ
ਹਾਂ, ਉੱਤਰੀ ਹੋਣਾ।
ਹਾਂ।
ਤੇ ਇੱਕ ਆਪਣੇ ਕੋਲੇ ਇਹ ਮੱਝ ਆ ਗਈ,
ਬਿਲਕੁਲ ਸੰਧੂ ਸਾਹਿਬ, ਜੇ ਆਪਾਂ ਗੱਲ ਕਰੀਏ ਇਹਦੀ ਬਾਈ ਫੱਗਣ ਚੇਤ ਦੇ ਵਿੱਚ ਫੇਰ ਉਹਨੇ ਦੀ ਜਿੰਨਾ ਕੁ ਆਪਾਂ ਇਹਦਾ ਰੇਟ ਕਰਨਾ ਅੱਜ ਕਰ ਦੇਣਾ।
ਰੇਟ ਅੱਜ ਕਰ ਦੇਣਾ।
ਗੱਲ ਕਰੀਏ ਇਹਨੂੰ ਸੂਈ ਨੂੰ ਅੱਜ 10 ਕੁ ਦਿਨ ਦਾ ਸਮਾਂ, ਮਗਰ ਕੱਟਾ, ਠੀਕ ਆ।
ਠੀਕ ਆ, ਮਗਰ ਕੱਟਾ 10 ਦਿਨਾਂ ਦੀ ਸੂਈ।
ਤੇ ਲੇਵਾ ਲੇਵਾ ਇਹਦਾ ਸੰਧੂ ਇਦਾਂ ਦਾ ਵੀ ਜਿੱਦਾਂ ਇੱਕ ਕੋਈ 2 ਲੱਖ ਵਾਲੀ ਨੂੰ ਲੱਗਾ ਹੁੰਦਾ, ਤੇ ਚਵਾ ਫੱਟੀ ਵਾਲੀ ਧਾਰ ਤੇ ਮੀਡੀਅਮ ਕੱਦ ਦਾ, ਸਿੰਗਾਂ ਦਾ ਖੋਪ ਜ਼ਰੂਰ ਲੱਥਾ ਇਹਦਾ।
ਓਕੇ, ਠੀਕ ਆ। ਹਾਂਜੀ,
ਘਰ ਦੇ ਗੁਜ਼ਾਰੇ ਲਈ ਸੰਧੂ ਬਹੁਤ ਵਧੀਆ
ਚਲੋ ਮਹਾਰਾਜ ਦੁੱਧ ਤਾਂ ਪਿਆਊ ਕਿਸੇ ਨੂੰ ਕਰਮਾਂ ਵਾਲੀ, ਸੱਜਰ ਤਾਂ ਹੈਗੀ।
ਦੁੱਧ ਪਿਆਊਗੀ, ਕਿਉਂਕਿ ਸੰਧੂ ਸਾਰਿਆਂ ਕੋਲੇ ਸੱਜਰ ਆ, ਸਭ ਤੋਂ ਚੰਗੀ ਗੱਲ ਆ ਸੱਜਰ ਆ।
ਹਾਂ,
ਫਿਰ ਚਾਰੂ ਆ, ਸਾਂਭ ਸੰਭਾਲਣਾ ਇਹਨੇ ਸਰੀਰ
ਆਓ ਚੱਲ ਜੇ ਕੋਈ ਸਾਂਭਣ ਵਾਲੇ ਕੋਲੇ ਜਾਵੜੀ ਗਾਂਹ ਨੂੰ ਵਾਧੇ ਵਾਲੀ ਆ।
ਵਾਧੇ ਵਾਲੀ ਆ, ਕਿਉਂਕਿ ਇਹਦੀ ਚੁਆਈ ਇੱਕ ਨੰਬਰ ਆ।
ਗੱਲ ਸੰਧੂ ਪਤਾ ਕੀ ਹੁੰਦਾ, ਮੈਂ ਚ ਨਹੀਂ ਕੋਈ ਕਸੂਰ, ਮਾਲਕ ਹੀ ਮਾੜਾ ਰਿਹਾ।
ਸੰਭੀ ਘੱਟ ਆ, ਮੈਂ ਚ ਨਹੀਂ ਕਸੂਰ ਕੋਈ। ਹਾਂ ਚਲੋ ਕੋਈ ਨਹੀਂ ਸਮਾਂ। ਤੇ ਇਹਦਾ ਭਾਅ ਕਿੱਡਾ ਕਾ?
ਭਾ ਸੰਧੂ ਪਹਿਲਾਂ ਤਾਂ ਧਾਰਾਂ ਮਰਾਈਏ, ਫਿਰ ਭਾ ਵੀ ਨਾਲ ਦੀ ਨਾਲ ਦੱਸ ਦਿੰਦੇ ਆ।
ਮਰਾਓ ਧਾਰਾ ਇਹਦੀਆਂ ਵੀ।
ਆਹ ਕਾਕਾ ਛੱਡ ਬੱਚਾ,
ਲਓ ਜੀ ਸੱਜਣੋ, ਇਹਦਾ ਵੀ ਬੱਚਾ ਲਾਤਾ, ਇਹਦੀਆਂ ਵੀ ਤੁਹਾਨੂੰ ਦੋ ਦੋ ਧਾਰਾਂ ਜਿਹੜੀਆਂ ਚੈੱਕ ਕਰਾ ਦਈਏ। ਹਾਂ ਸੱਜਣੋ, ਪਸਮਾ ਇਹਨੇ ਕਰਮਾਂ ਵਾਲੀ ਨੇ ਕਰ ਲਿਆ।
ਪਸਮਾ ਆ ਗਿਆ। ਬਾਕੀ ਸੰਧੂ ਚਵਾਈ ਬਿਲਕੁਲ ਲਾਗੋਂ ਦਿਖਾਇਓ।
ਹਾਂਜੀ ਹਾਂਜੀ,
ਦੇਖ ਬਾਈ, ਚਲੋ ਪਸ਼ੂ ਸਾਰੇ ਹੀ ਹੁੰਦੇ ਆ। ਦੇਖ ਬਾਈ,
ਵਾਕਿਆ ਯਾਰ ਚੋਣ ਤਾਂ ਮੈਂ ਨਾ ਮੱਛੀ ਮੋਟਰ ਵਾਲੀ ਗੱਲ ਹੀ,
ਮੱਛੀ ਮੋਟਰ ਵਾਲੀ ਗੱਲ ਆ, ਉਹ ਪਤਾ ਭਾਊ ਕਹਿੰਦਾ ਹੁੰਦਾ ਨਾ ਵੀ ਵੇਰ ਕੇ ਧਾਰ ਜਾਂਦੀ ਹੈ ਨਾ,
ਵੀ ਜਿੰਨੀ ਨੱਪੀ ਚੱਲ ਗਏ। ਹਾਂ ਵਾਕਿਆ ਯਾਰ ਬਾਹਲਾ ਜੋਸ਼ ਵਾਲਾ ਚਵਾ ਕਰਮਾਂ ਵਾਲੀ ਨੂੰ ਹਨਾ।
ਉਹ ਗੱਲ ਆ। ਚਵਾ ਤੇ ਮੈਂ ਕਹਿੰਦਾ ਵੀ ਸਿਰਾ ਹੀ ਆ। ਬਾਲਟੀ ਦੇਖ ਆਪਣੇ ਆਪ ਤਾਂ ਨੂੰ ਤੁਰੀ ਆਉਂਦੀ ਆ,
ਮੈਂ ਨਾ ਯਾਰ ਧਾਰ ਹੀ ਚੀਜੀ ਚੀਜੀ ਜਿੱਡੀ ਆ।
ਫੱਟੀ ਵਾਲੀ ਧਾਰ ਆ ਹਨਾ।
ਹਾਂ ਅਗਲਿਆਂ ਚ ਵੀ ਮਾਰ ਦਈਏ ਦੋ ਦੋ। ਲੈ ਅਗਲਿਆਂ ਦੀ ਉਦੋਂ ਹੀ
ਮੈਂ ਕਹਿੰਦਾ ਵੀ ਸਾਰੇ ਸੰਧੂ ਇੰਨੀ ਚਵਾਈ ਚੰਗੀ ਆ ਨਾ ਵੀ ਲੋੜ ਤੋਂ ਵੱਧ ਆ।
ਠੀਕ ਆ। ਨਹੀਂ ਯਾਰ ਓਕੇ ਆ ਵਿਚਾਰੀ, ਕੋਈ ਮਾਤੜ ਬੰਦਾ ਵੀ ਚੋਲੂ ਜਿਹਨੇ ਕਦੇ ਮੈਂ ਹੀ ਨਹੀਂ ਚੋਈ।
ਮੈਂ ਕਹਿੰਦਾ ਵੀ ਬਾਈ ਛੋਟਾ ਬੱਚਾ ਜਿਹਨੇ ਸਟਾਰਟਿੰਗ ਜਾ ਸਿੱਖਣੀ ਹੋਵੇ ਨਾ,
ਵਾਕਿਆ ਯਾਰ
ਤਾਂ ਜਾਂ ਕੋਈ ਬਜ਼ੁਰਗ ਆ, ਫਿਰ ਠੰਡੀ ਆ।
ਹਾਂ ਸਿਆਣੀ ਵਿਚਾਰੀ, ਗਾਲੇ ਪੈ ਗਈ ਵਿਚਾਰੀ।
ਦੇਖ ਬਾਈ,
ਵਾਕਿਆ ਆਉਂਦੀ ਉੱਡੀ ਤਾਂ ਨੂੰ ਹਨਾ।
ਮੈਂ ਨਾ ਸਵਾਦ ਹੀ ਵੱਖਰਾ ਚਵਾਈ ਦਾ।
ਹਾਂ
ਦੇਖ ਬਾਈ, ਦੁੱਧ ਸੰਧੂ ਜਿੰਨਾ ਕੁ ਆਪਾਂ ਰੇਟ ਕਰਨਾ ਨਾ,
ਹਾਂ
ਇੰਨਾ ਹੀ ਬੜਾ।
ਠੀਕ ਆ।
ਵਧਣ ਦੀ ਤਾਂ ਆਪਾਂ ਗੱਲ ਚਲੋ ਅਗਲੇ ਦੀ ਹਿੰਮਤ ਆ, ਸੇਵਾ, ਪਰ ਜਿੰਨਾ ਕੁ ਆਪਾਂ ਚਵਾ ਕੇ ਦੇ ਦੇਣਾ।
ਸੇਵਾ ਆਪਾਂ ਕਿੰਨਾ ਚਵਾ ਕੇ ਦੇ ਦੇਣਾ ਤੇ ਕੀ ਰੇਟ ਆ?
ਸੰਧੂ 7 ਤੋਂ 7.5, ਠੀਕ ਆ।
ਠੀਕ ਆ,
ਰੇਟ ਇਹਦਾ ਜਿਹੜਾ ਬਿਲਕੁਲ ਲੈ ਦੇ ਜਾਊ 55,500, ਸੱਜਰ ਮੱਝ।
55,500 ਦੀ ਸੱਜਰ ਮੈਂ।
ਤੇ ਫੱਗਣ ਚੇਤ ਦੇ ਵਿੱਚ ਫੇਰ ਜਦੋਂ ਮਰਜ਼ੀ ਇਹਨੂੰ 40-45 ਦੀ ਵੇਚ ਲਓ।
ਠੀਕ ਆ,
ਸਿਰਫ 15,000 ਰੁਪਈਏ ਦੇ ਵਿੱਚ ਆਪਾਂ ਦੁੱਧ ਪਿਆ ਲੈਣਾ।
ਦੁੱਧ ਪਿਆ ਦੇਣਾ। ਓਕੇ, 55,000 ਦੀ ਮਗਰ ਕੱਟਾ, 7 ਲੀਟਰ ਦੁੱਧ।
ਤੇ ਬਾਕੀ ਸਾਨੂੰ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ।
ਵਧੀਆ ਵਧੀਆ, ਨਹੀਂ ਡੰਗ ਵੀ ਲਾ ਜੂਗੀ।
ਹਾਂ, ਬਾਕੀ ਆ ਚੋਲੀ ਆ, ਦੇਖ ਲਿਓ।
ਲੈ ਵੀ ਸੱਜਣੋ, ਹਾਂ ਇਹ ਐਨੀਮਲ ਵਿਕਰੀ ਵਾਲੇ ਸੀਗੇ ਵੀਰ ਹਰਾਂ ਕੋਲੇ, ਮੰਨ ਲਓ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਛੱਡ ਦਿਓ ਬੱਚਾ।
ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।